ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹਾਂ Fastway Sandesh. ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕੋਟਲੀ ਸੂਰਤ ਮੱਲੀ ਦੇ ਵਿੱਚ, ਜਿੱਥੇ ਕਿ ਪੰਦਰਾਂ ਅਗਸਤ ਤੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਇਸ ਦੌਰਾਨ BJP ਮੰਡਲ ਦੇ ਪ੍ਰਧਾਨ ਅਤੇ ਸਮਾਜ ਸੇਵੀ ਵਿਜੇ ਸੋਨੀ ਜੀ ਨੇ ਗੁਰਦੁਆਰਾ ਅੰਗੀਠਾ ਸਾਹਿਬ ਬਾਬਾ ਜੀ ਛੱਤ ਵਾਲੇ ਕੋਟਲੀ ਸੂਰਤ ਮੱਲੀ ਦੇ ਵਿੱਚ ਕਿਸਾਨਾਂ ਦਾ ਕੀਤਾ ਨਿੱਘਾ ਸਵਾਗਤ। Bureau report, Fastway Sandesh.
ਸੇਵਾ ਸਾਰੀ ਸੋਨੀ ਸਾਹਿਬ ਲੁੱਟ ਗਏ ਆ।
ਮੈਨੂੰ ਪਹਿਲਾਂ ਦੱਸਣਾ, ਮੈਂ ਲੰਗਰ ਪਾਣੀ ਪਕੌੜੇ ਮੰਗਾ ਲੈਣਾ ਸੀ।
ਨਹੀਂ ਨਹੀਂ ਨਹੀਂ।
ਨਹੀਂ ਸਾਰੇ ਖਿਚਾਉਣੇ ਇਕੱਠੇ ਖਿਚਾਉਣੇ, ਭਰਾ ਤੁਹਾਡਾ ਮੈਂ।
ਵਿੱਚ ਅੱਜ ਵੀ ਰੋਸ ਹੈ, ਉਹ ਤੁਸੀਂ ਪਾਰਟੀ ਤੱਕ ਗੱਲਾਂ ਪਹੁੰਚਾਓਗੇ ਕਿਸਾਨਾਂ ਦੀਆਂ?
ਮੈਂ ਆਪਣੀ ਹਾਈ ਕਮਾਂਡ ਤੱਕ ਜੋ ਮੈਨੂੰ ਕਿਸਾਨ ਦੱਸਣਗੇ, ਮੈਂ ਉਹਨਾਂ ਉਹਨਾਂ ਦੀ ਗੱਲ ਉਹਨਾਂ ਤੱਕ ਪਹੁੰਚਾ ਕੇ ਉਹਨਾਂ ਦੇ ਮੁਸ਼ਕਲਾਂ ਜਲਦੀ ਹੱਲ ਕਰਾਂਗਾ, ਕਿਉਂਕਿ ਮੈਂ ਵੀ ਇੱਕ ਕਿਸਾਨ ਪੁੱਤਰ ਹਾਂ, ਕਿਸਾਨ ਦਾ ਪੁੱਤ ਹਾਂ। ਮੈਨੂੰ ਪਤਾ ਕਿ ਖੇਤੀ ਦਾ ਕੀ ਸਿਸਟਮ ਆ, ਕਿੱਦਾਂ ਖੇਤੀ ਕੀਤੀ ਜਾਂਦੀ ਹੈ, ਕਿਉਂ ਬਹੁਤ ਮਿਹਨਤ ਹੁੰਦੀ ਹੈ ਖੇਤੀ ਵਿੱਚ। ਤਾਂ ਆਪਾਂ ਜੋ ਦੁੱਖ ਦਰਦ ਸਾਨੂੰ ਦੱਸਣਗੇ, ਆਪਾਂ ਉਹਨਾਂ ਤੱਕ ਪਹੁੰਚਾ ਕੇ ਆਪਾਂ ਉਹਨਾਂ ਦਾ ਜਲਦੀ ਹੀ ਹੱਲ ਕਰਾ ਦਿੱਤਾ ਜਾਏਗਾ। ਬਾਕੀ ਇਹ ਸਾਡੀ ਧਰਤੀ ਬਾਬੇ ਨਾਨਕ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਬਾਬਾ ਲਾਲ ਦੀ ਧਰਤੀ ਹੈ, ਕਿ ਉੱਥੇ ਧਰਤੀ 'ਤੇ ਬਾਬੇ ਨਾਨਕ ਨੇ ਬਹੁਤ ਖੇਤੀ ਕੀਤੀ ਹੈ। ਕਿਉਂ ਸਾਰਿਆਂ ਨੂੰ ਪਤਾ ਕਿ ਸਾਡੀ ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। ਬਾਕੀ ਆਪਣੀ ਸਰਕਾਰਾਂ ਅੱਗੇ ਆਪਾਂ ਇਹ ਮੰਗ ਰੱਖਾਂਗੇ ਕਿ ਜੋ ਵੀ ਸਾਡੇ ਕਿਸਾਨਾਂ ਦਾ ਜੋ ਵੀ ਹੱਲ ਹੈ, ਉਹ ਜਲਦੀ ਜਲਦੀ ਕੀਤਾ ਜਾਵੇ, ਉਹਨਾਂ ਮੁਸ਼ਕਲ ਹੱਲ ਕੀਤੀ ਜਾਵੇ, ਕਿਉਂਕਿ ਸਾਰੇ ਕਿਸਾਨ ਉਹ ਵੀ ਸਾਡੇ ਭਰਾ ਹੀ ਨੇ, ਠੀਕ ਹੈ ਨਾ? ਆਪਾਂ ਉਹਨਾਂ ਨਾਲ ਦਿਨ ਰਾਤ ਕਰਕੇ ਆਪਾਂ ਨਾਲ ਖੜ੍ਹੇ ਹਾਂ। ਕੋਈ ਵੀ ਹੱਲ ਆਪਾਂ ਉਹਨਾਂ ਕਹਿ ਕੇ ਜਲਦੀ ਹੱਲ ਕਰਵਾ ਦਿੱਤਾ ਜਾਏਗਾ।
ਹਰਿਆਣਾ ਸਰਕਾਰ ਵੱਲੋਂ ਜਿਹੜਾ ਐਮਐਸਪੀ ਦਿੱਤੀ ਗਈ ਆ, ਸਰਕਾਰ ਨੇ ਹਰਿਆਣੇ ਦੇ ਕਿਸਾਨਾਂ ਨੂੰ ਵਧੀਆ ਤੋਹਫਾ ਦਿੱਤਾ ਹੈ ਵੀ ਐਮਐਸਪੀ ਦਿੱਤੀ ਗਈ ਆ, ਕਿ ਪੰਜਾਬ ਦੇ ਕਿਸਾਨਾਂ ਨਾਲ ਵੀ ਮਤਲਬ ਕੇਂਦਰ ਸਰਕਾਰ ਇਸ ਤਰ੍ਹਾਂ ਕਰੂਗੀ?
ਸਾਡੀ ਜਿਹੜੀ ਭਾਜਪਾ ਦੀ ਪੰਜਾਬ ਦੀ ਟੀਮ ਆ, ਉਹਦੀ ਸਾਡੀ ਕੇਂਦਰ ਸਰਕਾਰ ਨਾਲ ਗੱਲਬਾਤ ਚੱਲਦੀ ਪਈ ਆ। ਇਹਦੇ ਮਸਲੇ ਜਲਦੀ ਹੱਲ ਹੋ ਜਾਣੇ ਆ, ਕਿਉਂਕਿ ਕੁਝ ਦਿਨਾਂ ਦੀ ਗੱਲ ਰਹਿ ਗਈ ਆ ਕਿ ਸਾਡੀ ਟੀਮ ਪੂਰੀ ਤਰ੍ਹਾਂ ਮੁਕੰਮਲ ਚੱਲਦਾ ਪਿਆ ਕੰਮ, ਇਹਦੇ ਮਸਲੇ ਜਲਦੀ ਹ ਹੱਲ ਹੋ ਜਾਣੇ ਜੀ।
ਤੁਸੀਂ ਇੱਕ ਕਿਸਾਨ ਹੋ, ਬਚਪਨ ਤੋਂ ਕਿਸਾਨੀ ਕਰਦੇ ਹੋ, ਕਿਸਾਨਾਂ ਦੀਆਂ ਮੰਗਾਂ ਕੀ ਜਾਇਜ਼ ਨੇ?
ਬਿਲਕੁਲ ਜਾਇਜ਼ ਜੀ, ਮੈਂ ਵੀ ਇੱਕ ਕਿਸਾਨ ਪੁੱਤਰ ਹਾਂ, ਪਤਾ ਕਿਸਾਨ ਦੀ ਕਿੱਦਾਂ ਮਿਹਨਤ ਹੁੰਦੀ ਹੈ, ਦਿਨ ਰਾਤ ਇੱਕ ਪਸੀਨਾ ਮਿਹਨਤ ਕਰਕੇ ਕਮਾਈ ਕਰਦਾ ਹਾਂ। ਇਸ ਲਈ ਆਪਾਂ ਵੀ ਇਹ ਚਾਹੁੰਦੇ ਹਾਂ ਕਿ ਸਾਡੇ ਕਿਸਾਨ ਭਰਾ ਵਾ, ਇਹਨਾਂ ਜਲਦੀ ਜਲਦੀ ਮਸਲੇ ਹੱਲ ਕੀਤੇ ਜਾ ਸਕਣ, ਜੋ ਕਿ ਸਾਡੇ ਕਿਸਾਨ ਭਰਾ ਸਾਡੇ ਨਾਲ ਦਿਨ ਰਾਤ ਮਿਹਨਤ ਕਰਦੇ ਪਏ ਆ। ਉਹਨਾਂ ਦਾ ਆਪਾਂ ਚਾਹੁੰਦੇ ਕਿ ਜਲਦੀ ਜਲਦੀ ਮਸਲਾ ਹੱਲ ਹੋ ਸਕੇ। ਆਪਾਂ ਆਪਣੀ ਟੀਮ ਅੱਗੇ ਇਹ ਪ੍ਰਪੋਜ਼ ਮੰਗ ਕਰਦੇ ਹਾਂ ਕਿ ਇਹਨਾਂ ਜਲਦੀ ਜਲਦੀ ਮਸਲੇ ਹੱਲ ਹੋ ਜਾਣ।